ਬਾਰ-ਬਾਰ ਨਿਕੋਦਾ ਦੀ ਮਾਰ ਵੀ ਮੰਗਦੇ ਸੀਗੇ ਨਸ਼ੇ ਕਰਦਾ ਤੇ ਵਿਚਾਰ ਵਾਰ ਪੂਰੀ ਲੜਕੇ ਤੋਰਦੀ ਜੇ ਜਿੰਨੇ ਹੋਵੇ ਕੁੜੀ ਨੂੰ ਰੋਕਾਰੇ ਬਾਕੀ ਕਦੋਂ ਤੱਕ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਜਾਂ ਤੁਹਾਨੂੰ ਮਾਰ ਕੇ ਲੈ ਕੇ ਜਾਊਗਾ ਜੀ ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਨੇ ਡਰ ਬਠਾ ਰੱਖਿਆ ਬੜੀ ਪੂਰੀ ਤਰ੍ਹਾਂ ਤੇ ਤੇਰੇ ਮਾਪਾਦਮ ਮਾਰਦੇ ਮੇਰੀ ਮਾਂ ਨੂੰ ਮਾਰਦੇ ਤੇਰੇ ਭਾਈ ਨੂੰ ਮਾਰਦੇ ਇਹ ਸਵੇਰ 3 ਵਜੇ ਘਰੇ ਕਰਿਆ ਆਪਾਂ ਪੁਲਿਸ ਨੂੰ ਫੋਨ ਕੀਤਾ ਦੇਖੀ ਮਾਮਾ ਕੀ ਹੈ ਜੀ ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਗਈ ਸੀ ਬਾਰ-ਬਾਰ ਨਿਕੋਦਾ ਦੀ ਮਾਰ ਵੀ ਮੰਗਦੇ ਸੀਗੇ ਨਸ਼ੇ ਕਰਦਾ ਤੇ ਵਿਚਾਰ ਵਾਰ ਪੂਰੀ ਲੜਕੇ ਤੋਰਦੀ ਬੁੱਲਾ ਯਾਰਨੇ ਅਸੀਂ ਫੇਰ ਤੋਰਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁਲੀ ਦੇ ਮੇਰੇ ਕੋ ਘਰੇ ਬੈਠੀ ਨੂੰ ਇੱਕ ਦਿਨ ਰਾਤ ਨੂੰ 1:30 ਵਜੇ ਆਏ ਆ ਅਸੀਂ ਪੁਲਿਸ ਦੇ ਕਾਰ 112 ਤੇ ਬੋ ਉਹਦੋਂ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹੋ 3 ਵਜੇ ਮੇਰੇ ਘਰੇ ਆਏ ਸੀ ਅੱਜ ਵੀ 3 ਜਾੜੇ ਆਏ ਸੀ ਤੇ ਫਿਰ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨੇ ਜਾਨੇ ਇਹਦੇ ਨਾਲ ਹੋਰ ਆ ਵੀ ਸੀ ਦੋ ਰਵਲਵਰ ਸੀ ਦੇ ਨਾਲ ਕੋ ਦੋਹਰਵਲਵਰ ਨਾਲ ਸਾਡੇ ਗੋਲਿਆਂ ਬਾਅਦ ਮਾਂ ਪਹਿਲੇ ਮੇਰੀ ਲੱਤ ਤੋਂ ਵੀ ਮਾਰੀ ਆਂ ਕਹਿੰਦਾ ਮੈਂ ਲੈ ਕੇ ਜਾਉਂਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਉਂਦਾ ਸੀ ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ ਡਰ ਬੁਰੀ ਤਰ੍ਹਾਂ ਕਿ ਤੇਰੇ ਮਾਪੇ ਪਾ ਨੂੰ ਮਾਰ ਦੂੰ ਤੇਰੀ ਮਾਂ ਨੂੰ ਮਾਰ ਦੂੰ ਤੇਰੇ ਭਾਈ ਨੂੰ ਮਾਰ ਦੂੰ ਉਹ ਡਰਾਈ ਪਈ ਆ ਹੁਣ ਮੇਰੀ ਕੁੜੀ ਪੜਨਾ ਚਾਹਦੀ ਆ ਪੜਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ ਮੈਂ ਫੀਸ ਭਰੀ ਹੋਈ ਆ ਕਿੰਨੇ ਵਜੇ ਆਏ ਕੀ ਮਾਮਲਾ ਹੈ ਇਹ ਸਵਾ 3 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਵੀ ਫੋਨ ਕੀਤਾ ਉਹ ਮੈਨੂੰ ਕਹਿੰਦਾ ਮੈਂ ਕਹਿੰਦਾ ਤੂੰ ਵੀ ਕਹਿੰਦਾ ਮੇਰੀ ਕੰਦਰੀ ਕੱਟ ਸਕਦਾ ਇਹ ਕਹਿੰਦਾ ਸੀ ਕਹਿੰਦਾ ਕੋਈ ਖਾੜਕੂ ਆ ਕਹਿੰਦਾ ਮੇਰੇ ਨਾਲ ਬਰਮੇ ਦਾ ਬਰਮਾ ਬਰਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ ਉਹਨੂੰ ਵੀ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾ ਚ ਵੱਜਦੀ ਰੱਖੀ ਕਿ ਕਿਰੇ ਮੈਂ ਨਹੀਂ ਆਪਣੀ ਪੁਲੀ ਤੋਂ ਤੇ ਹੈ ਕਿ ਆਕ ਉਸ ਕਰਦਾ ਮੈਂ ਅਜੇ ਤੁਹਾਨੂੰ ਦਰਵਾਜ਼ਾ ਦਿਖਾਵਾਂ ਸਰਪੰਚ ਦਰਵਾਜ਼ਾ ਦਿਖਾਉ ਦਿੱਤੇ ਆ ਵੀ ਆਜਾ ਦੋ ਦੇਖ ਤੋਂ ਮੇਰੀ ਤਾਂ ਪਿਛਲੇ ਦਵਾਤੇ ਵੱਲ ਨੂੰ ਲੈ ਕੇ ਜਾ ਰਹੀ ਜਦੋਂ ਇਹਨਾਂ ਵਾਲ ਬੰਦਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਇਹਨਾਂ ਮੇਰੇ ਗੱਲਾਂ ਦੇ ਸਾਹਮਣੇ ਦੁਨੀਆ ਤੇ ਲੈ ਕੇ ਨਾ ਮੈਂ ਗੋਲ ਚ ਰਹੀ ਹਾਂ ਪਤਾ ਹੀ ਨਹੀਂ ਕਿੰਨੀਆਂ ਚਲਾਈਆਂ ਦੋਰ ਵਾਲੇ ਤੇ ਤੇ ਬੱਜੀ ਉਹਦੇ ਗੋਲੀ ਤੇਰੇ ਪੱਟ ਤੇ ਗੋਲੀ ਦਿੱਤੀ ਆ ਪਿਛਲੇ ਲੱਤ ਤੇ ਗੋਲੀ ਵੱਜ ਕੇ ਮੂਰੇ ਨਿਕਲ ਗਈ ਅਲੋਗ ਦੇ ਕੋਲ ਪਹੁੰਚ ਕੇ ਤੁਸੀਂ ਕਿਹਾ ਪਹਿਲਾਂ ਵੀ 112 ਤੱਕ ਪੇਟੀ ਕੀਤੀ ਸੀ ਕਿ ਕਿਦਾਂ ਰਾਤ ਨੂੰ ਇਹਨੇ ਮੇਰੇ ਘਰ ਆ ਕੇ ਆਪਰਾ ਕੀਤਾ ਮੇਰੇ ਦਰਵਾਜ਼ੇ ਤੋੜੇ ਪਹਿਲੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ ਜੀਮਾਨ ਕਰ ਦਿਓ ਮੈਂ ਸਾਹਿਬ ਦੀ ਪੰਚ ਕਰਦੀ ਫਤਿਹਗੜ੍ਹ ਸਾਹਿਬ ਦੇ ਵਿਖੇ ਪਰਿਵਾਰਕ ਝਗੜੇ ਦੇ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਜਨਕਾਜ ਦੇ ਅਨੁਸਾਰ ਕਿਸਾਨਾ ਗੁਰਜੀਤ ਕੌਰ ਆਪਣੇ ਜਵਾਈ ਖੇੜੀ ਵਾਲੇ ਬਾਬੇ ਗੁਰਿੰਦਰ ਦੇ ਨਾਲ ਆਪਣੀ ਧੀ ਨੂੰ ਸਹੁਰੇ ਨਾ ਭੇਜਣ ਨੂੰ ਲੈ ਕੇ ਝਗੜਾ ਹੋ ਗਿਆ ਸੀ ਜਿਸ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ ਪਰਦੀਪ ਸਿੰਘ ਤੇ ਬਾਬੇ ਦੀ ਸੱਸ ਗੁਰਜੀਤ ਕੌਰ ਤੇ ਰਮਨ ਜੋਤ ਸਿੰਘ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਹੀ ਮੌਕੇ ਤੇ ਪਹੁੰਚੇ ਡੀਐਸਪੀ ਫਤਿਹਗੜ੍ਹ ਸਾਹਿਬ ਨੇ ਕਿਹਾ ਕਿ ਮਾਮਲੇ ਦੀ ਜਾਂਚ ਕਰ ਰਹੇ ਨੇ ਗੁਰਜੀਤ ਕੌਰ ਤੇ ਰਮਨ ਜੋਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਦਾ 1 ਸਾਲ ਪਹਿਲਾਂ ਖੇੜੀ ਵਾਲੇ ਬਾਬੇ ਗੁਰਿੰਦਰ ਸਿੰਘ ਦੇ ਨਾਲ ਵਿਆਹ ਹੋਇਆ ਸੀ ਪਰ ਉਹ ਉਦੋਂ ਤੋਂ ਹੀ ਉਹਨਾਂ ਤੋਂ ਦਾਜ ਦੀ ਮੰਗ ਕਰਦਾ ਆ ਰਿਹਾ ਸੀ ਅੱਜ ਉਹਨਾਂ ਦੇ ਘਰ ਆਇਆ ਤਾਂ ਕਿਸੇ ਤੌਰ ਤੇ ਗੋਲੀ ਚਲਾ ਕੇ ਉਹਨਾਂ ਨੂੰ ਜਖਮੀ ਕਰ ਦਿੱਤਾ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਗਿਆ ਹੀ ਹੋਈ ਹੈ ਤੇ ਪਹਿਲਾਂ ਵੀ ਦੋ ਦਿਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ ਰਿਸ਼ਤੇਦਾਰਾਂ ਨਾਲ ਇਕੱਠ ਕਰਕੇ ਇਹ ਵੇਰ ਲੈ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੇ ਨੂਜੇ ਭੰਨ ਗਿਆ ਮਾਰਨ ਨੂੰ ਉਰਨ ਲੱਗਿਆ ਸੀ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ ਅੱਗੇ ਅਗਲੇ 2:00 ਵੱਜੀਆਂ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ 111 ਤੇ ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋੜੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋੜੀਆਂ ਚਲ ਰਹੀਆਂ ਸੀਗੀਆਂ ਇਹ ਗੋੜੀਆਂ ਮਾਤਾ ਘਰੋਂ ਭੱਜ ਗਏ ਗਵਾਂਢੀ ਉੱਥੇ ਸਾਰੇ ਗਵਾਂਢੀ ਨੇ ਗੱਡੀ ਚੋਂ ਗੋੜੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋੜੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ 'ਚ ਲੱਗੀ ਆ ਮੇਰੇ ਤੇ ਵੀ ਗੋੜੀਆਂ ਚਲਾਈਆਂ ਨੇ ਕੀ ਮੰਗਣਾ ਕੋਈ ਹੋਰ ਮੁੰਡੇ ਲੱਤ ਦੀ ਗੋਲੀ ਇਹ ਆਪਣੀ ਸਪਾਰਚਾਂ ਸਪੂਰਸ਼ਾਂ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਕਿਸ ਨੂੰ ਦਬਜ ਜਾਂਦਾ ਜੀ ਅਸੀਂ ਪ੍ਰਜਾਸ਼ ਨੂੰ ਬਣ ਕਰਦੇ ਆਂ ਇਹ ਸਾਨੂੰ ਇਨਸਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਇੱਥੋਂ ਇਹ ਇਨੇ ਕਰਦੇ ਆ ਕੇ ਦੋ ਵਾਰ ਛੱਡ ਕੇ ਹਮਲਾ ਕਰੇ ਇਹ ਜ਼ਬਰ ਵੀ ਗੁਣੀਆਂ ਚ ਨਹੀਂ ਆਉਂਦੇ